ਜੇ ਜਾਈਨਾ ਡੋਰ ਹੈ ਇੱਕ ਪੋਸਟ ਕਰਕੇ ਡੋਰ ਹੈ ਜਿਸਦੇ ਨਾਲ ਕਾਫੀ ਪੰਛੀ ਤੇ ਜਾਨਵਰਾਂ ਜਾਂ ਪਰ ਜਾਂ ਹੋਰ ਜੀਵ ਜੰਤੂਆਂ ਦਾ ਖਾਨਦ ਹੈ ਜਿਹਦੇ ਸਬੰਧ ਵਿੱਚ ਮਾਨਯੋਗ ਐਸਐਸਸੀ ਸਹਿਲ ਮੇਤੀ ਆਈਪੀਐਸ ਐਸਐਸਸੀ ਬਟਾਲਾ ਉਹਨਾਂ ਨੇ ਸਾਨੂੰ ਸਖਤ ਨਿਰਦੇਸ਼ ਦਿੱਤੇ ਹੋਇਆ ਕਿ ਜੇ ਜਾਈਨਾ ਡੋਰ ਦੀ ਵਿਕਰੀ ਬਿਲਕੁਲ ਨਹੀਂ ਕੀਤੀ ਜਾਣੀ ਚਾਹੀਦੀ ਤੇ ਨਹੀਂ ਬਿਲਕੁਲ ਬੰਦ ਹੋਣੀ ਚਾਹੀਦੀ ਜਿਹਦੇ ਆਧਾਰ ਤੇ ਐਸਐਚਓ ਹਾਈਗੋਬਿੰਦਪੁਰ ਵਿਕਰਨਜੀ ਸਿੰਘ ਨੇ ਆਪਣੇ ਕੱਲੇ ਇੱਕ ਚਿੱਟੇ ਜਰਨਲ ਹੱਥੀ ਦੇ ਉੱਤੇ ਤਿੰਨ ਪੇਟੀਆਂ ਜਿਹੜੀ 770 ਜੇ ਆਪਣੇ ਚੈਨਾ ਡੋਰ ਉਹ ਚਿਰਾਗ ਸ਼ਰਮਾ ਤੇ ਸ੍ਰੀ ਹਰਗੋਬਿੰਦਪੁਰ ਦਾ ਉਹਦੇ ਤੋਂ ਇਹ ਫੜੇ ਨੇ ਤੇ ਉਹਦੇ ਖਿਲਾਫ 223 225 ਬੀ ਐਨ ਐਸ ਅਤੇ 15 ਅਲਵਾਇਰਮ ਟੈਕਸ ਦੇ ਸਾਹਦੇ ਸੀ ਕਚਰ ਕਲਦੀ ਕਰਕੇ ਅਗਲੀ ਕਾਰਵੇ ਸ਼ੁਰੂ ਕਰ ਦਿੱਤੀ ਹੈ ਤੇ ਇਸ ਵਿੱਚ ਆਪਣਾ ਹੋਰ ਵੀ ਸਾਡੀ ਕੁੱਝ ਕੁ ਚੱਲ ਰਹੀ ਹੈ ਜਿੱਥੋਂ ਲੈ ਕੇ ਆ ਬਾਕੀ ਮੈਂ ਤੁਹਾਡੇ ਚੈਨਲ ਦੇ ਮਾਧਿਮ ਰਾਹੀਂ ਇੱਕ ਆਪਣੇ ਸ੍ਰੀ ਹਰਗੋਬਿੰਦਪੁਰ ਸਬ ਡਿਵੀਜ਼ਨ ਦੇ ਨਾਗਰਿਕਾਂ ਨੂੰ ਅਪੀਲ ਕੀਤੀ ਬੇਨਤੀ ਕਰਦਾ ਹਾਂ ਕਿ ਉਹ ਜਿਹੜੀ ਇਸ ਦੌਰ ਤੋਂ ਦੂਰ ਰਹਣ ਅਤੇ ਜਿਹੜੇ ਵਿਕਰੀ ਕਰਦੇ ਹਨ ਤੇ ਉਹਨਾਂ ਨੂੰ ਮੈਂ ਚਤਾਵਨੀ ਦਿੰਦਾ ਹਾਂ ਕਿ ਉਹ ਬਿਲਕੁਲ ਇਹ ਵਿਕਰੀ ਬੰਦ ਕਰ ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਅਤੇ ਮੈਂ ਇਸ ਦੇ ਨਾਲ ਤੇ ਇਹ ਵੀ ਇੱਕ ਬੇਨਤੀ ਕਰਨਾ ਕਿ ਜਿਹੜੀ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ ਜੇਕਰ ਜੇਕਰ ਕੋਈ ਵਰਤੋਂ ਕਰਦਾ ਵੀ ਪੜਿਆ ਗਿਆ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗਾ ਇਹ ਡੋਰ ਪ੍ਰੈਅ ਇਹਦੇ ਨਾਲ ਕਾਫੀ ਫਰਕ ਇਹਦੇ ਵਿੱਚ ਜਦੋਂ ਚਾਈਨਾ ਡੋਰ ਅੜੀ ਗਈ ਹੈ ਵਿਕਰੀ ਨਹੀਂ ਹੋਣੀ ਤੇ ਫਰਕ ਤਾਂ ਪੈਣਾ ਹੀ ਆ ਪਰੰਤੂ ਮੈਂ ਫਿਰ ਵੀ ਜਿਹੜੇ ਵੇਚਦੇ ਹਨ ਵਾਰਨਿੰਗ ਦੇ ਰਿਹਾ ਕਿ ਸੁਧਰ ਜਾਓ ਨਹੀਂ ਤਾਂ ਉਹਨਾਂ ਦੀ ਖੈਰ ਨਹੀਂ ਜਿਹੜੀ ਚਾਇਨਾ ਡੋਰ ਹੈ ਇੱਕ ਕੋਸਟ ਕਰਕੇ ਡੋਰ ਹੈ ਜਿਸ ਦੇ ਨਾਲ ਕਾਫੀ ਪੰਛੀ ਤੇ ਜਾਨਵਰ ਆ ਜਾਂਦੇ ਜਾਂ ਹੋਰ ਜਿੰਨੇ ਖਾਨ ਦੇ ਇਹਦੇ ਸਵਰਧ ਦੇ ਵਿੱਚ ਮਾਮਲੂਗ ਐਸਐਸਸੀ ਸਹਿਲ ਮੇਜੀ ਆਈਪੀਐਸ ਐਫਐਸਪੀ ਬਟਾਲਾ ਉਹਨਾਂ ਨੇ ਸਾਨੂੰ ਸਖਤ ਨਿਰਦੇਸ਼ ਦਿੱਤੇ ਹੋਇਆ ਕਿ ਜਿਹੜੀ ਚਾਇਨਾ ਡੋਰ ਦੀ ਵਿਕਰੀ ਬਿਲਕੁਲ ਨਹੀਂ ਕੀਤੀ ਜਾਣੀ ਕਰਦੀ ਅਤੇ ਨਾ ਇਹ ਬਿਲਕੁਲ ਪੂਰਨ ਚਾਹੀਦੀ ਹੈ ਜਿਹਦੇ ਆਧਾਰ ਤੇ ਐਸ ਐਚਓ ਹਰਗੋਬਿੰਦਪੁਰ ਵਿਕਰਮਜੀਤ ਸਿੰਘ ਨੇ ਆਪਣੇ ਕਲੇ ਕੇ ਚਿੱਟੇ ਆਪਣਾ ਹਸਤੀ ਦੇ ਉੱਤੇ ਤਿੰਨ ਪੇਟੀਆਂ ਜਿਹਦੇ ਵਿੱਚ 74 ਜੇ ਆਪਣੇ ਚైనਾ ਡੋਰ ਉਹ ਚਿਰਾਗ ਸ਼ਰਮਾ ਤੇ ਅਨਿਸ਼ੀਰ ਗੋਬਿੰਦਪੁਰ ਦਾ ਉਹਦੇ ਤੋਂ ਫੜੇਰੇ ਤੇ ਉਹਦੇ ਖਿਲਾਫ 223 225 ਬੀ ਐਨ ਐਸ ਅਤੇ 15 ਐਨਵਾਇਰਨਮੈਂਟ ਐਕਟ ਦੇ ਤਾਪਦੇ ਸੀ ਕਚਰ ਕੌਂਸਲ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਇਸ ਵਿੱਚ ਆਪਣਾ ਹੋਰ ਵੀ ਸਾਡੀ ਮੁਸ਼ਕਿਲ ਚੱਲ ਰਹੀ ਹੈ ਜਿੱਥੋਂ ਲੈ ਕੇ ਆ ਬਾਕੀ ਮੈਂ ਤੁਹਾਡੇ ਚੈਨਲ ਦੇ ਮਾధ్యਮ ਰਾਹੀਂ ਇੱਕ ਆਪਣੇ ਸ਼੍ਰੀ ਹਰਗੋਬਿੰਦਪੁਰ ਸਬ ਡਿਵੀਜ਼ਨ ਦੇ ਨਾਗਰਿਕਾਂ ਨੂੰ ਅੱਜ ਇੱਕ ਬੇਨਤੀ ਕਰਦਾ ਕਿ ਉਹ ਜਿਹੜੀ ਇਸ ਦੌਰ ਤੋਂ ਦੂਰ ਰਹਣ ਅਤੇ ਜਿਹੜੇ ਵਿਕਰੀ ਕਰਦੇ ਹਨ ਤੇ ਉਹਨਾਂ ਨੂੰ ਮੈਂ ਚਤਾਵਨੀ ਦਿੰਦਾ ਕਿ ਉਹ ਬਿਲਕੁਲ ਇਹ ਵਿਕਰੀ ਬੰਦ ਕਰ ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਅਤੇ ਮੈਂ ਇਹਦੇ ਨਾਲ ਤੇ ਇਹ ਵੀ ਇੱਕ ਬੇਨਤੀ ਕਰਨਾ ਕਿ ਜਿਹੜੇ ਚਾਇਨਾ ਡੋਰ ਦੀ ਬਕਤੋਂ ਨਾ ਕੀਤੀ ਜਾਵੇ ਲੇਕਿਨ ਜੇਕਰ ਕੋਈ ਬਕਤੋਂ ਕਰਵਾ ਵੀ ਪੜਿਆ ਗਿਆ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ ਚਾਇਨਾ ਡੋਰ ਪ੍ਰਕਿਰਿਆ ਇਹਦੇ ਨਾਲ ਕਾਫੀ ਫਰਕ ਇਹਦੇ ਵਿੱਚ ਜਦੋਂ ਚਾਇਨਾ ਡੋਰ ਖੜੀ ਗਈ ਹੈ ਵਿਕਰੀ ਨਹੀਂ ਹੋਣੀ ਤੇ ਫਰਕ ਸੇ ਪੈਣਾ ਹੈ ਪਰੰਤੂ ਮੈਂ ਫਿਰ ਵੀ ਜਿਹੜੇ ਵੇਚਦੇ ਹਨ ਉਹਨਾਂ ਨੂੰ ਵਰਨਿੰਗ ਦੇ ਰਿਹਾ ਕਿ ਸੁਧਰ ਜਾਓ ਨਹੀਂ ਤਾਂ ਉਹਨਾਂ ਦੀ ਖੈਰ ਨਹੀਂ